ਸਰਹਿੰਦ ਨੈਸ਼ਨਲ ਹਾਈਵੇਅ ਅਤੇ ਸਰਹਿੰਦ ਸੀਆਈਏ ਸਟਾਫ ਦੇ ਨਜ਼ਦੀਕ ਵਾਪਰੇ ਇੱਕ ਸੜਕ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਰਹਿੰਦ ਦੇ ਸਹਾਇਕ ਥਾਣੇਦਾਰ ਗੁਰਚਰਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਰਹਿੰਦ ਸੀਆਈਏ ਸਟਾਫ ਦੇ ਨਜ਼ਦੀਕ ਇੱਕ ਸੜਕ ਹਾਦਸਾ ਵਾਪਰਿਆ ਹੈ। ਜਦੋਂ ਉਹ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਦੋ ਨੌਜਵਾਨਾਂ ਦੀ ਸੜਕ ਹਾਦਸੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਮੋਟਰਸਾਈਕਲ ਤੇ ਸਨ, ਜਿਨ੍ਹਾਂ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ ਅਤੇ ਉਹਨਾਂ ਦੱਸਿਆ ਕਿ ਮੁੱਢਲੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਕੋਈ ਅਣਪਛਾਤਾ ਵਾਹਨ ਉਹਨਾਂ ਨੂੰ ਟੱਕਰ ਮਾਰ ਗਿਆ, ਜਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਉਹਨਾਂ ਦੱਸਿਆ ਕਿ ਦੋਨੇ ਨੌਜਵਾਨਾਂ ਦੀ ਲਾਸ਼ ਨੂੰ ਸ਼ਨਾਖਤ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੀ ਮੋਰਚਰੀ ਵਿੱਚ ਰਖਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਨਫੋਰਮੇਸ਼ਨ ਮਿਲੀ ਸੀਗੀ ਇਹ ਐਕਸੀਡੈਂਟ ਹੋਇਆ ਇਹ ਹਾਈਵੇ ਦੇ ਉੱਤੇ ਸੀ ਸਟਾਫ ਦੇ ਤਕਰੀਬਨ ਨਜ਼ਦੀਕ ਹੀ ਹੈ ਜੀ। ਇਹਦੇ ਵਿੱਚ ਦੋ ਬੰਦਿਆਂ ਦੀ ਇੱਥੇ ਐਕਸੀਡੈਂਟ ਨਾਲ ਡੈਥ ਹੋਈ ਆ। ਮੋਟਰਸਾਈਕਲ ਤੇ ਸੀਗੇ, ਕੋਈ ਅਨਨੋਨ ਵਹੀਕਲ ਇਹਨਾਂ ਨੂੰ ਫੇਟ ਫੁੱਟ ਮਾਰ ਗਿਆ। ਉਹ ਦੇਖਦੇ ਆ, ਕਾਰਵਾਈ ਕਰ ਰਹੇ ਆ।
ਇਹ ਸਰ ਜਿਹੜੀ ਉਹਨਾਂ ਦੀ ਬੋਡੀ ਕਿੱਥੇ ਕੀ ਕੀਤਾ?
ਬੋਡੀ ਇਹਨਾਂ ਦੀ ਐਂਬੂਲੈਂਸ 'ਚ ਰਖਵਾ ਰਹੇ ਆ, ਹਸਪਤਾਲ ਭੇਜ ਰਹੇ ਆ ਤੇ ਅਨਨੋਨ ਨੇ ਜੇ ਅ, ਕਰ ਰਹੇ ਆ, ਪਤਾ ਕਰ ਰਹੇ ਆ ਕੌਣ ਹੈ, ਕਿੱਥੋਂ ਦੇ ਨਹੀਂ, ਇਹ ਸਾਨੂੰ ਅਜੇ ਕੋਈ ਨਹੀਂ ਪਤਾ ਹੈਗਾ ਕਿੱਥੋਂ ਦੇ ਨੇ।
ਤੇ ਦੇਖਣ ਚ ਕਿਵੇਂ ਦੇ ਲੱਗਦੇ ਨੇ?
ਇਹ ਦੇਖਣ ਤੋਂ ਪ੍ਰਵਾਸੀ ਲੱਗ ਰਹੇ ਨੇ ਜੀ। ਬਾਕੀ ਅਸੀਂ ਅ, ਦੇਖ ਰਹੇ ਹਾਂ ਜੀ ਇਹਨਾਂ ਦਾ ਵੀ ਕਿੱਥੋਂ ਦੇ ਨੇ ਇਹ।
ਕਿੰਨੇ ਬੰਦੇ ਸੀਗੇ ਜੀ?
ਇਹ ਬੰਦੇ ਦੇ ਸ- ਇੱਥੇ ਦੋ ਹੀ ਨੇ ਜੀ, ਇਹ ਸਭ ਤੋਂ ਦੋ ਹੀ ਮਿਲੇ ਨੇ ਇੱਥੇ। ਬਾਕੀ ਹੋਰ ਪਤਾ ਕਰਦੇ ਜੀ ਕੋਈ ਹੋਰ ਤਾਂ ਨਹੀਂ ਸੀ ਨਾਲ ਇਹਨਾਂ ਦੇ, ਉਹ ਪਤਾ ਕਰ ਰਹੇ ਹਾਂ।
ਸਰਹਿੰਦ ਨੈਸ਼ਨਲ ਹਾਈਵੇਅ ਅਤੇ ਸਰਹਿੰਦ ਸੀਆਈਏ ਸਟਾਫ ਦੇ ਨਜ਼ਦੀਕ ਵਾਪਰੇ ਇੱਕ ਸੜਕ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਰਹਿੰਦ ਦੇ ਸਹਾਇਕ ਥਾਣੇਦਾਰ ਗੁਰਚਰਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਰਹਿੰਦ ਸੀਆਈਏ ਸਟਾਫ ਦੇ ਨਜ਼ਦੀਕ ਇੱਕ ਸੜਕ ਹਾਦਸਾ ਵਾਪਰਿਆ ਹੈ। ਜਦੋਂ ਉਹ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਦੋ ਨੌਜਵਾਨਾਂ ਦੀ ਸੜਕ ਹਾਦਸੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਮੋਟਰਸਾਈਕਲ ਤੇ ਸਨ, ਜਿਨ੍ਹਾਂ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ ਹੈ ਅਤੇ ਉਹਨਾਂ ਦੱਸਿਆ ਕਿ ਮੁੱਢਲੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਕੋਈ ਅਣਪਛਾਤਾ ਵਾਹਨ ਉਹਨਾਂ ਨੂੰ ਟੱਕਰ ਮਾਰ ਗਿਆ, ਜਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਉਹਨਾਂ ਦੱਸਿਆ ਕਿ ਦੋਨੇ ਨੌਜਵਾਨਾਂ ਦੀ ਲਾਸ਼ ਨੂੰ ਸ਼ਨਾਖਤ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੀ ਮੋਰਚਰੀ ਵਿੱਚ ਰਖਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਨਫੋਰਮੇਸ਼ਨ ਮਿਲੀ ਸੀਗੀ ਇਹ ਐਕਸੀਡੈਂਟ ਹੋਇਆ ਇਹ ਹਾਈਵੇ ਦੇ ਉੱਤੇ ਸੀ ਸਟਾਫ ਦੇ ਤਕਰੀਬਨ ਨਜ਼ਦੀਕ ਹੀ ਹੈ ਜੀ। ਇਹਦੇ ਵਿੱਚ ਦੋ ਬੰਦਿਆਂ ਦੀ ਇੱਥੇ ਐਕਸੀਡੈਂਟ ਨਾਲ ਡੈਥ ਹੋਈ ਆ। ਮੋਟਰਸਾਈਕਲ ਤੇ ਸੀਗੇ, ਕੋਈ ਅਨਨੋਨ ਵਹੀਕਲ ਇਹਨਾਂ ਨੂੰ ਫੇਟ ਫੁੱਟ ਮਾਰ ਗਿਆ। ਉਹ ਦੇਖਦੇ ਆ, ਕਾਰਵਾਈ ਕਰ ਰਹੇ ਆ।
ਇਹ ਸਰ ਜਿਹੜੀ ਉਹਨਾਂ ਦੀ ਬੋਡੀ ਕਿੱਥੇ ਕੀ ਕੀਤਾ?
ਬੋਡੀ ਇਹਨਾਂ ਦੀ ਐਂਬੂਲੈਂਸ 'ਚ ਰਖਵਾ ਰਹੇ ਹਾਂ, ਹਸਪਤਾਲ ਭੇਜ ਰਹੇ ਹਾਂ ਤੇ ਅਨਨੋਨ ਨੇ ਜੇ ਅ, ਕਰ ਰਹੇ ਹਾਂ, ਪਤਾ ਕਰ ਰਹੇ ਹਾਂ ਕੌਣ ਹੈ, ਕਿੱਥੋਂ ਦੇ ਨਹੀਂ, ਇਹ ਸਾਨੂੰ ਅਜੇ ਕੁਝ ਨਹੀਂ ਪਤਾ ਹੈਗਾ ਕਿੱਥੋਂ ਦੇ ਨੇ ਜੀ।
ਤੇ ਦੇਖਣ ਚ ਕੀਮਾ ਦੇ ਲੱਗਦੇ ਨੇ?
ਇਹ ਦੇਖਣ ਤੋਂ ਪ੍ਰਵਾਸੀ ਲੱਗ ਰਹੇ ਨੇ ਜੀ। ਬਾਕੀ ਅਸੀਂ ਅ, ਦੇਖ ਰਹੇ ਹਾਂ ਜੀ ਇਹਨਾਂ ਦਾ ਵੀ ਕਿੱਥੋਂ ਦੇ ਨੇ ਇਹ।
ਕਿੰਨੇ ਬੰਦੇ ਸੀਗੇ ਜੀ? ਤਿੰਨ।
ਇਹ ਬੰਦੇ ਦੇ ਸ- ਇੱਥੇ ਦੋ ਹੀ ਨੇ ਜੀ, ਇਹ ਸਭ ਤੋਂ ਦੋ ਹੀ ਮਿਲੇ ਨੇ ਇੱਥੇ।
ਤਿੰਨ।
ਬਾਕੀ ਹੋਰ ਪਤਾ ਕਰਦੇ ਜੀ ਕੋਈ ਹੋਰ ਤਾਂ ਨਹੀਂ ਸੀ ਨਾਲ ਇਹਨਾਂ ਦੇ, ਉਹ ਪਤਾ ਕਰ ਰਹੇ ਹਾਂ।